ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਆ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਵੀਰੇ।
ਠੀਕ ਹੈ ਵੀਰੇ, ਆਪਣੇ ਪਸ਼ੂ ਆ ਜੀ?
ਹਾਂ ਵੀਰੇ, ਆਪਣੇ ਬਾਈ ਦੇ ਆ, ਲਿਹਾਜੀ ਦੇ।
ਠੀਕ ਆ ਜੀ।
ਹਾਂਜੀ।
ਜਾਣੀ ਘਰੇਲੂ ਪਸ਼ੂ ਆ?
ਹਾਂ, ਘਰੇਲੂ ਪਸ਼ੂ ਆ ਵੀਰੇ।
ਠੀਕ ਹੈ, ਬਾਈ ਦਾ ਵਪਾਰ ਦਾ ਕੰਮ ਆ ਜੀ, ਇਹ ਪਸ਼ੂ ਘਰੇਲੂ ਆ।
ਹਾਂਜੀ।
ਸਿਰਫ ਬਾਈ ਇਨਫੋਰਮੇਸ਼ਨ ਹੀ ਦੇ ਰਿਹਾ ਜੀ, ਤੇ ਜਿਹੜੀ ਬਾਈ ਦੁਆਰਾ ਦੱਸੀ ਜਾਊਗੀ ਜੀ ਉਹ ਮਾਲਕਾਂ ਦੀ ਦੱਸੀ ਹੋਊਗੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਇੱਕ ਨੰਬਰ ਇਹ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਸੂਆ ਪਹਿਲਣ ਆ ਵੀਰੇ, ਪਲੂਣ ਵੜਾ।
ਦੰਦੋਂ ਚੈੱਕ ਕੀਤੀ ਹੈ ਜੀ?
ਦੰਦੋਂ ਨੀ ਵੀਰੇ ਚੈੱਕ ਕੀਤੀ ਗੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਹੋ ਗਏ ਵੀਰੇ ਅੱਜ 8ਵਾਂ ਦਿਨ ਇਹਨੂੰ।
ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛੀ ਆ ਵੀਰੇ।
ਠੀਕ ਆ, ਵੱਛੀ ਦਾ ਕੋਈ ਸੀਮਨ ਰਿਕਾਰਡ ਜੀ?
ਸੀਮਨ ਰਿਕਾਰਡ ABS ਦੀ ਆ ਵੀਰੇ।
ਠੀਕ ਹੈ, ABS ਦੀ ਵੱਛੀ ਹੈ। ਬਾਕੀ ਕੁਆਲਿਟੀ ਜਾਤ ਬਰੀਡ ਤੁਸੀਂ ਦੇਖ ਹੀ ਸਕਦੇ ਹੋ, ਪੂਰਾ ਚੰਗਾ ਸੀਮਨ ਦੀ ਹੈ ਜੀ।
ਹਾਂ ਹੈ।
ਆਇਰ ਸ਼ਹਿਰ 'ਚ ਪੈਂਦੀ ਹੈ ਜੀ। ਜੇਰ ਡਨ ਹੈ ਜੀ?
ਜੇਰ ਦੀ ਓਕੇ ਵੀਰੇ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਦੇ ਥੱਲੇ ਵੀਰੇ ਕੰਡੇ ਵਾਲਾ 18 ਕਿਲੋ ਹੋਊਗਾ ਜੀ।
ਜੋਕ ਕੇ ਦੇ ਦਾਂਗੇ ਜੀ।
ਜੋ ਕਿ ਥਣਾਂ ਦੀ ਓਕੇ ਵੀਰੇ।
ਥਣਾਂ ਦੀ ਡਨ ਹੈ ਜੀ? ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਹੈ ਜੀ, 8 ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਹੈ ਜੀ। ਨੈਟ 18 ਕਿਲੋ ਦੁੱਧ ਤਿਆਰ ਆ, 2 ਟਾਈਮ 4 ਟਾਈਮ 6 ਟਾਈਮ ਮਿਲਕਿੰਗ ਕਰ ਸਕਦੇ ਆ ਜੀ। ਸੋਹਣਾ ਹਵਾਨਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਵਾਂ, ਜਾਤ ਬਰੀਡ ਆਪ ਦੀ ਵੀ ਚੰਗੀ ਆ ਤੇ ਮਗਰ ਬੱਚੇ ਦੀ ਵੀ ਚੰਗੀ ਆ ਜੀ। ਸੋਹਣਾ ਗੁਲਾਬੀ ਥਣ ਚੈੱਕ ਕਰ ਸਕਦੇ ਹੋ, ਮੰਜੇ ਦੇ ਪਾਵੇ ਵਾਂਗੂ ਖੜਾ। ਬਾਕੀ ਬਾਈ ਦੇ ਘਰੇ ਕੋਈ ਵੀ ਸੱਜਣ ਮਿਲਕਿੰਗ ਕਰ ਸਕਦਾ ਆਪਦੀ। 18 ਕਿਲੋ ਬਾਈ ਕਹਿੰਦਾ ਭਾਂਡੇ 'ਚ ਪਾ ਕੇ ਲੈ ਜਾਓ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣਾਂ ਦੀ ਡਨ ਆ ਵੀਰੇ?
ਥਣਾਂ ਦੀ ਓਕੇ ਵੀਰੇ।
ਠੀਕ ਆ, ਠੰਡੀ ਸੀਲ ਵੀ ਪੂਰੀ ਹੈ?
ਪੂਰੀ ਠੰਡੀ ਸੀਲ ਵੀਰੇ।
ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ ਫੋਨ ਤੇ ਆ ਵੀਰੇ।
ਠੀਕ ਆ ਜੀ, ਡਿਮਾਂਡ ਇਹਨਾਂ ਦੀ ਫੋਨ ਤੇ ਰਹੂਗੀ ਜੀ, ਨੰਬਰ ਸਕਰੀਨ ਤੇ ਚੱਲੂਗਾ। 2 ਨੰਬਰ ਵੀਰੇ, ਸੂਆ ਕਿੰਨਾ ਜੀ?
ਸੂਆ ਦੂਜਾ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਦੀ ਸੂਈ ਆ ਸ਼ਾਮ ਦੀ ਵੀਰੇ।
ਠੀਕ ਆ, ਬੱਚਾ ਕੀ ਆ ਜੀ?
ਮਗਰ ਵੱਛਾ ਵੀਰੇ।
ਠੀਕ ਆ, ਜੇਰ ਡਨ ਆ ਜੀ?
ਜੇਰ ਦੀ ਓਕੇ ਵੀਰੇ।
ਬੱਚਾ ਮਗਰ ਵੱਛਾ ਚੈੱਕ ਕਰ ਸਕਦੇ ਹੋ।
ਹਾਂਜੀ, ਨਾੜੂਆ ਨਾਲ ਵੀਰੇ ਉਹ ਵਿਖਾ ਲਓ।
ਠੀਕ ਹੈ ਜੀ, ਬਾਕੀ ਨਾੜੂਆ ਨਾਲ ਆ ਜੀ।
ਹਾਂਜੀ।
ਇੱਕ ਚਵਾਈ ਹੋਈ ਕਿ ਦੋ ਜੀ?
ਇਹਦੀ ਮੰਨ ਕੇ ਦੋ ਚਵਾਈਆਂ ਹੋ ਗਈਆਂ ਵੀਰੇ, ਇੱਕ ਅੱਜ ਸੁਬਾਹ ਤੇ ਕੱਲ ਸ਼ਾਮ ਦੀ ਇੱਕ।
ਠੀਕ ਆ ਜੀ। ਠੀਕ ਆ ਜੀ। ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਹਾਂਜੀ ਰੁਪਏ ਬੋਲਾ ਜਿਹੜਾ ਸੁਬਾਹ ਕੱਢਿਆ ਵੀਰੇ, ਉਹ ਮੰਨ ਕੇ ਚਲੋ 6 ਕਿਲੋ ਦੇ ਕਰੀਬ ਕੱਢਿਆ ਵੀਰੇ।
ਠੀਕ ਆ ਜੀ।
ਹਾਂਜੀ ਬਾਈ।
ਖਾਲੀ ਤਾਂ ਹੋਈ ਨਹੀਂ ਹੋਣੀ ਪ੍ਰੋਪਰ?
ਨਹੀਂ ਨਹੀਂ, ਖਾਲੀ ਦਾ ਹਜੇ ਵੀਰੇ ਕਿੱਥੋਂ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਵੀਰੇ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਪਿਛਲੀ ਵਾਰ ਇਹਦਾ 23-24 ਕਿਲੋ ਚੋਇਆ ਭਰਾ।
ਜਾਊ ਪਲੱਸ ਜੀ ਐਗਤੀ ਯਾਰ?
ਹਾਂ, ਪਲੱਸ।
ਇਹ ਵੀ ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਕੱਲ ਸ਼ਾਮ ਨੂੰ ਸੂਈ ਸੀਗੀ, ਜੇਰ ਦੀ ਡਨ ਆ ਜੀ। 6 ਕਿਲੋ ਮਾਰਨਿੰਗ ਚਵਾਈ ਦਾ ਬੋਲਾ ਬਾਈ ਦੱਸਦਾ ਕੱਢਿਆ ਵਾ। ਪਿਛਲੇ ਸੂਏ ਲਗਭਗ 22-23 ਕਿਲੋ ਬਾਈ ਦੱਸਦਾ ਕਿ ਦੁੱਧ ਚੋਇਆ ਵਾ। ਐਗਤੀ ਯਾਰ ਉਮੀਦ ਪਲੱਸ ਦੀ ਆ, ਤਿਆਰੀ ਸੋਹਣੀ ਆ, ਕੱਦ ਕਾਠ ਚੰਗਾ, ਵੇਲ ਬਹੁਤ ਆ ਜੀ। ਬਾਕੀ ਥਣਾਂ ਦਾ ਸਾਈਜ਼ ਵੀ ਸੋਹਣੇ ਆ, ਮੋਟਾ ਥਣ ਲੱਗਿਆ ਵਾ, ਹੱਥੀਂ ਚਵਾਈ ਵਾਲਾ ਫਿਟਨੈਸ ਵਾਲਾ ਹਵਾਨਾ। ਹਵਾਨਾ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ।
ਠੰਡੀ ਸੀਲ ਪੂਰੀ ਆ ਵੀਰੇ?
ਠੰਡੀ ਸੀਲ ਪੂਰੇ ਬਈ, ਕਹਿੰਦੇ ਤੇ ਧਾਰਾਂ ਮਾਰ ਕੇ ਵਿਖਾ ਦਿੰਦੇ ਇਹਨਾਂ ਦੀਆਂ।
ਬਸ ਕੋਈ ਗੱਲ ਨਹੀਂ ਵੀਰੇ।
ਕਿਸੇ ਵੀਰ ਨੇ ਦੂਰੋਂ ਨੇੜੋਂ ਆਉਣਾ ਹੁੰਦਾ, ਲਾ ਦਈਏ ਬਾਹਰ ਦਈਏ।
ਹਾਂ, ਗਾਰੰਟੀ ਆ ਥਣਾਂ ਦੀ ਜੀ?
ਥਣਾਂ ਦੀ ਗਾਰੰਟੀ, ਪਰ ਆਪਾਂ ਮਾਰ ਦਈਏ ਮੈਂ ਤਾਂ ਕਹਿੰਦਾ ਹਾਂ।
ਠੀਕ ਆ ਜੀ। ਡਿਮਾਂਡ ਜੀ ਇਹਦੀ?
ਡਿਮਾਂਡ ਇਹਦੀ ਵੀ ਫੋਨ ਤੇ ਹੀ ਆ ਵੀਰੇ।
ਇਹਦੀ ਵੀ ਫੋਨ ਤੇ ਹੀ ਆ ਜੀ।
ਫੋਨ ਤੇ ਆ ਵੀਰੇ।
ਡਿਮਾਂਡ ਇਹਦੀ ਵੀ ਬਾਈ ਕਹਿੰਦਾ ਫੋਨ ਤੇ ਹੀ ਆ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।